ਹਰਿਆਣਾ ਦੀ ਇਲੈਕਸ਼ਨ ਤੋਂ ਬਾਅਦ ਉਮੀਦ ਆ ਵੀ ਪੰਜਾਬ ਦਾ ਮੁੱਖ ਮੰਤਰੀ ਬਦਲਿਆ ਜਾਵੇ। ਕੇਜਰੀਵਾਲ ਸਾਹਿਬ ਹੁਣ ਹਰਿਆਣੇ ਦੇ ਵਿੱਚ ਕਾਂਗਰਸ ਦੇ ਖਿਲਾਫ ਬਿਲਕੁਲ ਨਹੀਂ ਬੋਲਣਗੇ। ਅੰਮ੍ਰਿਤਪਾਲ ਦੀ ਰਿਹਾਈ ਦੇ ਤੇ ਚਾਂਸ ਕੋਈ ਨਹੀਂ ਹੈ। ਦੂਜੀ ਗੱਲ, ਤੁਸੀਂ ਕੋਈ ਸਾਈਨ ਨਹੀਂ ਕਰਨੇ, ਮਤਲਬ ਪੋਲਿਟਿਕਸ ਸਭ ਪੋਲੀਟੀਕਲ ਤੇ ਮੋਟੀਵੇਟਡ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india punjabi, ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਅੱਜ ਜਿੱਦਾਂ ਹੀ ਦਿਨ ਚੜ੍ਹਿਆ ਸਾਢੇ ਕੁ ਪੰਜ ਵਜੇ ਐਨ ਆਈ ਏ ਦੀ ਟੀਮ ਜਿਹੜੀ ਆ ਇਹ ਪੂਰੇ ਪੰਜਾਬ ਦੇ ਵਿੱਚ ਰੇਡ ਕਰਦੀ ਹੈ। ਰੇਡ ਕਰਦੀ ਆ ਜੱਲੂਪੁਰ ਖੇੜਾ। ਜੱਲੂਪੁਰ ਖੇੜਾ ਅੰਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ ਦਾ ਜੱਦੀ ਪਿੰਡ ਆ ਤੇ ਐਨ ਆਈ ਏ ਰੇਡ ਕਰਦੀ ਆ ਉਹਨਾਂ ਦੇ ਚਾਚਾ ਪ੍ਰਗਟ ਸਿੰਘ ਦੇ ਘਰ, ਤੇ ਨਾਲ ਹੀ ਐਨ ਆਈ ਏ ਰੇਡ ਕਰਦੀ ਹੈ ਸਮਾਲਸਰ, ਜਿਹੜਾ ਜ਼ਿਲ੍ਹਾ ਮੋਗਾ ਦੇ ਵਿੱਚ ਕਸਬਾ ਪਿੰਡ ਆ ਉਹਨਾਂ ਤੇ, ਤੇ ਉੱਥੇ ਰੇਡ ਕਰਦੇ ਆ ਕਵੀਸ਼ਰ ਦੇ ਘਰ। ਕਵੀਸ਼ਰ ਜਿਹੜੇ ਆ ਉਹ ਹਾਲ ਹੀ ਦੇ ਵਿੱਚ ਜਿਹੜਾ ਵਾ ਉਹ ਕੈਨੇਡਾ ਜਾ ਕੇ ਆਏ ਸੀਗੇ ਤੇ ਉਹਨਾਂ ਦੇ ਘਰ ਵੀ ਰੇਡ ਕੀਤੀ ਜਾਂਦੀ ਆ ਮੱਖਣ ਸਿੰਘ ਕਵੀਸ਼ਰ ਨੇ। ਸੋ ਇਸ ਪੂਰੇ ਦਿਨ ਜਿੱਦਾਂ ਚੜ੍ਹਦਾ, ਇੱਥੋਂ ਹੀ ਅਸੀਂ ਖਬਰਾਂ ਦਾ ਜਿਹੜਾ ਸਿਲਸਿਲਾ ਫਿਰ ਸ਼ੁਰੂ ਕਰਦੇ ਆ ਵੀ ਜਦੋਂ ਸਾਢੇ ਕੁ ਪੰਜ ਵਜੇ ਰੇਡ ਹੁੰਦੀ ਹੈ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ।
ਜਿੱਥੋਂ ਤੱਕ ਐਨ ਆਈ ਏ ਦਾ ਮਾਮਲਾ ਹੈ ਜੀ, ਤੁਹਾਨੂੰ ਪਤਾ ਹੈ ਇਹਦੀ ਜਿਹੜੀ ਬਣਤਰ ਸੀ ਦੋ ਹਜ਼ਾਰ ਅੱਠ ਸ਼ੁਰੂ ਕੀਤੀ ਗਈ ਸੀ, ਕਿਉਂ ਸਾਡੇ ਕੋਲੇ ਕੋਈ ਵੀ ਏਜੰਸੀ ਨਹੀਂ ਸੀ ਵੀ ਜਿਹੜੀ ਅੱਤਵਾਦ ਦੇ ਨਾਲ ਲੜ ਸਕੇ, ਉਹਦੀ ਇਨਕੁਆਇਰੀ ਕਰ ਸਕੇ। ਸੀਬੀਆਈ ਹੈਗੀ ਸੀ, ਸੀਬੀਆਈ ਨੂੰ ਸਿਰਫ ਸਟੇਟ ਤੋਂ ਪਰਮਿਸ਼ਨ ਲੈਣੀ ਪੈਂਦੀ ਸੀ। ਇੰਟਰਨੈਸ਼ਨਲ ਲੈਵਲ ਤੇ ਉਹਦੇ ਕੋਈ ਕੋਈ ਵੀ ਸਾਡੇ ਕੋਲ ਇਹੋ ਜਿਹੀ ਏਜੰਸੀ ਨਹੀਂ ਸੀ ਜਿਹੜੀ ਸਿੱਧੇ ਤੌਰ ਤੇ ਆਪ ਕਾਰਵਾਈ ਕਰ ਸਕੇ। ਲੇਕਿਨ ਦੋ ਹਜ਼ਾਰ ਅੱਠ ਦੇ ਵਿੱਚ ਜਦੋਂ ਅਕਸ਼ਰਧਾਮ ਤੇ ਹਮਲਾ ਹੁੰਦਾ, ਉਸ ਤੋਂ ਬਾਅਦ ਇਹ ਬਣਾਈ ਜਾਂਦੀ ਐਨ ਆਈ ਏ। ਐਨ ਆਈ ਏ ਦੇ ਖੁੱਲ੍ਹੇ ਅਧਿਕਾਰ ਨੇ, ਉਹ ਪੂਰੇ ਭਾਰਤ ਦੇ ਵਿੱਚ ਕਿਸੇ ਵੀ ਜਗ੍ਹਾ ਬਿਨਾਂ ਕਿਸੇ ਨੂੰ ਜਾਣਕਾਰੀ ਦਿੱਤਿਆਂ ਜਾ ਕੇ ਜਾਂ ਰੇਡ ਕਰ ਸਕਦੀ ਹੈ, ਕਿਸੇ ਬੰਦੇ ਨੂੰ ਹਿਰਾਸਤ ਲੈ ਸਕਦੀ ਹੈ। ਬਹੁਤ ਅਸੀਮ ਅਧਿਕਾਰ ਦਿੱਤੇ ਆ। ਖੈਰ, ਜੇ ਇਹਨਾਂ ਦੀ ਆਪਾਂ ਪੜਤਾਲ ਦੀ ਗੱਲ ਕਰ ਲਈਏ ਤੇ ਮੈਨੂੰ ਨਹੀਂ ਉਮੀਦ ਵੀ ਅਜੇ ਤੱਕ ਕੋਈ ਇਹਨਾਂ ਕੇਸ ਨੇਪਰੇ ਚਾੜਿਆ ਹੋਵੇ। ਜੇ ਚਾੜੇ ਹੋਊ ਤੇ ਵੀਹ ਸਾਲ ਲੱਗ ਗਏ ਹੋਣਗੇ, ਪੰਦਰਾਂ ਸਾਲ ਲੱਗ ਗਏ ਹੋਣਗੇ। ਐਨ ਆਈ ਏ ਬਣੀ ਜ਼ਰੂਰ ਆ, ਲੇਕਿਨ ਹੁਣ ਇਹ ਸਿਰਫ ਜਿਹੜੀ ਇੱਕ ਜਿਹੜੇ ਬੰਦੇ, ਜਿਵੇਂ ਤੁਸੀਂ ਕਵੀਸ਼ਰ ਦੀ ਗੱਲ ਕੀਤੀ ਆ, ਇਹ ਲੋਕ ਮੱਖਣ ਸਿੰਘ ਕਵੀਸ਼ਰ, ਇਹ ਲੋਕ ਜਦੋਂ ਇੱਕ ਇਹਨਾਂ ਨੇ ਉੱਥੇ ਜਾ ਕੇ ਕੈਨੇਡਾ ਦੇ ਵਿੱਚ ਧਰਨਾ ਦਿੱਤਾ ਸੀ ਉੱਥੋਂ ਦੇ ਖਾਲਿਸਤਾਨੀਆਂ ਦੇ, ਤੇ ਇਹ ਸ਼ਾਮਲ ਹੋਏ ਸੀ।
ਮੱਖਣ ਸਿੰਘ ਕਵੀਸ਼ਰ।
ਉਹਦੇ ਵਿੱਚ ਇਹਨਾਂ ਦੀ ਤਸਵੀਰਾਂ ਆਉਣ ਕਰਕੇ ਜਿਹੜਾ ਸੀ ਇਹਨਾਂ ਤੇ ਰੇਡ ਹੋਈ ਵੀ ਦੱਸੋ ਤੁਸੀਂ ਉੱਥੇ ਕੀ ਲੈਣ ਗਏ ਸੀ ਤੇ ਕਿਵੇਂ ਗਏ ਸੀ, ਤੁਸੀਂ ਸ਼ਮੂਲੀਅਤ ਕੀਤੀ, ਤੁਸੀਂ ਦੇਸ਼ ਵਿਰੋਧੀ ਹੋ।
ਪਹਿਲੀ ਗੱਲ ਤੇ ਇਹਨਾਂ ਕਿਤੇ ਘੱਟੋ ਘੱਟ ਖਿਆਲ ਰੱਖਣਾ ਚਾਹੀਦਾ ਬੰਦੇ ਨੂੰ, ਤੁਸੀਂ ਵਿਦੇਸ਼ੀ ਨਾਗਰਿਕ ਟੂ ਐਜ ਏ ਟੂਰਿਸਟ ਗਏ ਹੋ, ਨਾ ਕਿ ਉੱਥੇ ਹਮਲਾ ਕਰਨ ਕੋਈ, ਜਾਂ ਪੋਲੀਟੀਕਲ ਅਸਾਈਲਮ ਲੈ ਲਓ, ਬਹਿ ਜਾਓ ਜ਼ਮਾਨਾ, ਉੱਥੇ ਆਉਣ ਦੀ ਲੋੜ ਹੀ ਨਹੀਂ ਤੁਹਾਨੂੰ ਹੈਗੀ। ਇਸ ਕਰਕੇ ਬੜਾ ਕੁਝ ਵੇਖਣਾ ਪੈਂਦਾ। ਬਾਕੀ ਸਿੱਖਾਂ ਦਾ ਵਧੀਕੀਆਂ ਤੇ ਹੋਣ ਦੀ ਗੱਲ ਕੋਈ ਨਵੀਂ ਨਹੀਂ ਹੈਗੀ, ਪਹਿਲਾਂ ਵੀ ਹੁੰਦੀਆਂ ਹੀ ਆ, ਅੱਜ ਤੋਂ ਨਹੀਂ, ਪੰਜ ਸੌ ਸਾਲ ਤੋਂ ਵਧੀਕੀਆਂ ਹੁੰਦੀਆਂ ਆਈਆਂ ਨੇ। ਬਾਬੇ ਨਾਨਕ ਨੂੰ ਤਾਂ ਫੜ ਕੇ ਅੰਦਰ ਬਾਬਰ ਨੇ ਕਰ ਹੀ ਦਿੱਤਾ ਸੀ ਨਾ। ਗੁਰੂ ਸਾਹਿਬ ਦੀਆਂ ਦੋ ਸ਼ਹਾਦਤਾਂ ਵੀ ਹੋਈਆਂ ਇਹਦੇ ਵਿੱਚ ਹੀ। ਇਸ ਕਰਕੇ ਸਿੱਖਾਂ ਨੂੰ ਵੀ ਚਾਹੀਦਾ ਵੀ ਜਿਹੜੀ ਅੱਜ ਦਾ ਦਿਨ ਜਿਹੜਾ ਵਾ, ਅੱਜ ਜਿਹੜਾ ਅੱਜ ਜਿਹੜਾ ਅੱਜ ਹੈ ਨਾ, ਅੱਜ ਅੱਜ ਦਾ ਦਿਨ, ਅੱਜ ਜਿਹੜਾ ਸਮਾਂ ਚੱਲ ਰਿਹਾ, ਇਸ ਸਮੇਂ ਦੇ ਵਿੱਚ ਦਿਮਾਗ ਜਿਹੜੀ ਉਹ ਵਰਤਣ ਦੀ ਲੋੜ ਆ। ਦਿਮਾਗ ਵਰਤ ਕੇ ਲੜਾਈ ਲੜ ਸਕਦੇ ਹੋ ਤੁਸੀਂ। ਬੱਚੇ ਆਪਣੇ ਵੱਧ ਤੋਂ ਵੱਧ ਪੜ੍ਹਾਓ। ਇਜ਼ਰਾਈਲ ਤੋਂ ਤੁਸੀਂ ਬਕਾਇਦਾ ਤੌਰ ਤੇ ਸਬਕ ਲਓ। ਇਜ਼ਰਾਈਲ ਵਾਲਿਆਂ ਨੇ ਕਿਵੇਂ ਲਿਆ ਸੀ ਦੇਸ਼? ਉਹਨਾਂ ਇਹ ਜਿਸ ਤਰੀਕੇ ਨਾਲ ਹਿਟਲਰ ਨੇ ਇਜ਼ਰਾਈਲ ਖਤਮ ਕਰਤੇ ਸੀਗੇ, ਯਹੂਦੀ ਖਤਮ ਕਰਤੇ ਸੀਗੇ, ਤੇ ਯਹੂਦੀ ਜਿਹੜੇ ਬੱਚੇ ਸੀ ਫਿਰ ਉਹਨਾਂ ਨੇ ਕਿਹਾ ਸੀ ਆਪਣੇ ਬੱਚੇ ਵੱਧ ਤੋਂ ਵੱਧ ਪੜ੍ਹਾਓ। ਉਹਨਾਂ ਦੀਆਂ ਔਰਤਾਂ ਨੇ ਲੋਕਾਂ ਦੇ ਘਰਾਂ 'ਚ ਕੰਮ ਕਰੇ, ਬੱਚੇ ਜਿਹੜੇ ਸੀ ਵਿਗਿਆਨੀ ਬਣਾਏ। ਤੇ ਉਹਨਾਂ ਨੇ ਇੱਕ ਬਣਾਇਆ ਸੀ, ਇੱਕ ਬਕਾਇਦਾ ਤੌਰ ਤੇ ਰਸਾਇਣ ਬਣਾਇਆ ਸੀਗਾ ਜਿਹੜਾ ਬਰੂਦ 'ਚ ਪੈਂਦਾ ਸੀ। ਉਹਨਾਂ ਨੂੰ ਅਮਰੀਕਾ ਕਹਿਣ ਲੱਗਾ ਸਾਨੂੰ ਇਹ ਬਰੂਦ ਦੀ ਕੰਪੋਜੀਸ਼ਨ ਦੇ ਦਿਓ, ਕਹਿੰਦੇ ਨਹੀਂ, ਬਰੂਦ ਖਰੀਦੋ ਸਾਡੇ ਕੋਲ ਤੁਸੀਂ। ਅਖੀਰ ਤੇ ਉਹਨਾਂ ਫੈਸਲਾ ਕੀਤਾ ਵੀ ਤਕੜਾ ਕੰਟਰੀ ਸਾਡੇ ਕੋਲ ਕਿਤੇ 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 ਖੋਹ ਤੇ ਲੈਣਾ ਹੀ ਆ, ਇਹਦੇ ਕੋਲ ਇੱਕ ਸ਼ਰਤ ਰੱਖ ਦਿਓ। ਉਹਨਾਂ ਨੇ ਫਿਰ ਸ਼ਰਤ ਰੱਖੀ ਵੀ ਸਾਨੂੰ ਇੱਕ ਕੰਟਰੀ ਦੇ ਦਿਓ, ਤਾਂ ਉਦੋਂ ਇਜ਼ਰਾਈਲ ਮਿਲਿਆ ਸੀ। ਮਤਲਬ ਬਾਕੀ ਗੱਲਾਂ ਨਾਲ ਇੱਕ ਗੱਲ ਉਹਦੇ 'ਚ ਇਹ ਵੀ ਸ਼ਾਮਲ ਸੀ ਵੀ ਸਿੱਖ ਉਹਨਾਂ ਇਜ਼ਰਾਈਲ ਵਾਲਿਆਂ ਨੇ, ਯਹੂਦੀਆਂ ਨੇ ਆਪਣੇ ਦਿਮਾਗ ਨਾਲ ਲਿਆ ਸੀ ਇਜ਼ਰਾਈਲ। ਹੁਣ ਅਗਲੀ ਗੱਲ ਕਰਦੇ, ਸਾਡੀ ਸਾਹ ਫੁੱਟ ਸਾਹ ਫੁੱਟ ਸਾਹ ਠਾਹ ਸੋਟਾ ਮਾਰਨਾ ਕੁਝ ਨਹੀਂ ਹੋਣ ਲੱਗਾ। ਜੇ ਕੁਝ ਵੀ ਲੈਣਾ ਤਾਂ ਦਿਮਾਗ ਵਰਤ ਕੇ ਲੈ ਸਕਦੇ। ਤੁਹਾਡੀ ਅੱਜ ਦੀ ਡੇਟ ਵਿੱਚ ਯੂਪੀਐਸਸੀ ਦੀ ਕਿੰਨੀ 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 ਨਫਰੀ ਰਹਿ ਗਈ ਹੈ। ਪੰਜਾਬ ਦੇ ਵਿੱਚ ਉੱਨੀ ਸੌ ਚੁਰਾਸੀ ਤੋਂ ਬਾਅਦ ਕੋਈ ਕੰਮ ਦਾ ਜਿਹੜਾ ਵਾ ਬਕਾਇਦਾ ਤੌਰ ਤੇ ਜਿਹੜਾ ਦਾਨੇਵਾਲੀ ਹੁੰਦਾ ਸੀਗਾ, ਦਾਨੇਵਾਲੀ ਤੋਂ ਬਾਅਦ ਕੋਈ ਵੀ ਇਹੋ ਜਿਹਾ ਪੁਲਿਸ ਪੁਲਿਸ ਮੁਖੀ ਨਹੀਂ ਲੱਗਾ ਜਿਹੜਾ ਜਿਹੜਾ ਸਾਡਾ ਵੈਲਫੇਅਰ ਵਾਸਤੇ ਕੰਮ ਕਰ ਸਕੇ। ਕੇਪੀਐਸ ਗਿੱਲ ਦਾ ਤਾਂ ਇੱਕੋ ਹੀ ਸੀਗਾ, ਉਹਨੂੰ ਕਿਸੇ ਨੇ ਕਿਹਾ ਸੀ ਤੂੰ ਪੰਜਾਬ ਚੋਂ ਜਿਹੜੇ ਉਹ ਖਾਲਸ ਨਾ ਨਾ ਖਾਲਸ ਨਹੀਂ ਮਾਰ ਰਿਹਾ ਮੈਂ, ਇਹ ਜੱਟਵਾਦ ਉਹਨੂੰ ਖਤਮ ਕਰ ਰਿਹਾ, ਮੈਨੂੰ ਪਤਾ ਕਿਵੇਂ ਖਤਮ ਕਰਨਾ ਇਹਨਾਂ ਨੂੰ। ਇਸ ਕਰਕੇ ਤੁਸੀਂ ਜ਼ਰੂਰ ਜੰਗ ਲੜੋ, ਆਪਣੀ ਤਰੀਕੇ ਤੇ ਸਲੀਕੇ ਨਾਲ ਲੜੋ। ਰਹੀ ਗੱਲ ਅੰਮ੍ਰਿਤਪਾਲ ਦੀ, ਅੰਮ੍ਰਿਤਪਾਲ ਦੇ ਚਾਚਾ ਪ੍ਰਗਟ ਸਿੰਘ ਸੰਧੂ ਨੇ, ਉਹਨਾਂ ਦੀ ਫਰਨੀਚਰ ਦੀ ਦੁਕਾਨ ਹੈ ਬਕਾਇਦਾ ਤੌਰ ਤੇ ਬੜੀ ਵੱਡੀ ਉੱਥੇ, ਤੇ ਉਹਨਾਂ ਦੇ ਘਰ ਤੜਕੇ ਰੇਡ ਕੀਤਾ ਤੇ ਪ੍ਰਗਟ ਸਿੰਘ ਦੇ ਘਰ ਨਹੀਂ ਮਿਲੇ, ਉਹਨਾਂ ਦੀ ਪਤਨੀ ਘਰ ਮਿਲੀ ਹੈ ਤੇ ਉਹਨਾਂ ਦੇ ਘਰ ਦਾ ਇੱਕ ਇੱਕ ਪੱਤਾ ਫੋਲਿਆ ਉਹਨਾਂ ਨੇ। ਉਹਨਾਂ ਦੇ ਮੋਬਾਈਲ ਲੈ ਗਏ ਨੇ, ਹਾਰਡ ਡਿਸਕ ਲੈ ਗਏ ਨੇ ਕੰਪਿਊਟਰ ਦੀ, ਬਕਾਇਦਾ ਤੇ ਯੂਐਸਬੀ ਲੈ ਗਏ ਆ, ਹੋਰ ਜਿਹੜੇ ਇਹੋ ਜਿਹਾ ਸਮਾਨ ਇਲੈਕਟ੍ਰੋਨਿਕ ਦਾ ਨਾਲ ਲੈ ਗਏ ਨੇ। ਉਹਨਾਂ ਦੀ ਜਿਹੜੀ ਵਾਈਫ ਸੀ ਉਹਨੇ ਚਾਚੀ ਸੀ ਨਾਲ ਲੈ ਗਏ ਨੇ, ਲੇਕਿਨ ਉਹ ਨਾਲ ਨਹੀਂ ਕਿਤੇ ਖੜਿਆ, ਉਹਨਾਂ ਨੂੰ ਸਿਰਫ ਬਿਆਸ ਥਾਣੇ ਜਾ ਕੇ ਪੁੱਛ ਪੜਤਾਲ ਵਾਸਤੇ ਖੜਿਆ ਵਾ।
ਤੇ ਜਿਹੜੀ ਐਨ ਆਈ ਏ ਹੁੰਦੀ ਉਹਦੀ ਪੁੱਛ ਪੜਤਾਲ ਤਰੀਕਾ ਹੈ ਨਹੀਂ ਉਹਦਾ ਵੀ ਡਾਂਗ ਫੜ ਲਓ ਕਿਸੇ ਦੁਆਲੇ, ਉਹ ਤੁਹਾਨੂੰ ਸਵਾਲਾਂ 'ਚ ਨਾਲ ਉਲਝਾ ਦਿੰਦੇ ਆ ਵੀ ਤੁਸੀਂ ਸੱਚ ਬੋਲਣ ਲਈ ਮਜਬੂਰ ਹੋ ਜਾਂਦੇ ਹੋ, ਹੋਰ ਉਹ ਕੋਈ ਗੱਲ ਨਹੀਂ। ਬਾਕੀ ਅਜੇ ਤੱਕ ਉਹਦੀ ਪੂਰੀ ਰਿਪੋਰਟ ਸਾਹਮਣੇ ਨਹੀਂ ਆਈ। ਉਹਨਾਂ ਦੇ ਫਾਦਰ ਨੇ ਵੀ ਇੰਨੀ ਗੱਲ ਕੀਤੀ, ਤਰਸੇਮ ਸਿੰਘ ਨੇ, ਉਹ ਬੈਠੇ ਨੇ ਥਾਣੇ ਦੇ ਬਾਹਰ ਇਕੱਠੇ ਹੋ ਕੇ ਸਾਰੇ ਉੱਥੇ ਪਤਾ ਕਰਨ ਵਿੱਚ, ਦੱਸੋ ਜੀ ਕਾਹਦੇ ਵਾਸਤੇ ਰੇਡ ਕਰ ਰਹੇ ਹੋ। ਲੇਕਿਨ ਉਹਨਾਂ ਨੇ ਇਸ ਗੱਲ ਤੇ ਜਿਹੜੀ ਆ ਉਹ ਬਕਾਇਦਾ ਤੌਰ ਤੇ ਦੁੱਖ ਜ਼ਾਹਰ ਕੀਤਾ ਵਾ, ਚਿੰਤਾ ਜ਼ਾਹਰ ਕੀਤੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਨ੍ਹਾਂ ਲੋਕਾਂ ਦੀ ਨੁਮਾਇੰਦਗੀ ਕਰਦੇ ਉਹਨਾਂ ਦੀ ਨੁਮਾਇੰਦਗੀ ਨਹੀਂ ਕਰ ਦਿੱਤੀ ਜਾ ਰਹੀ। ਬਾਰ-ਬਾਰ ਸਾਨੂੰ ਸਾਡੇ ਰਿਸ਼ਤੇਦਾਰਾਂ ਨੂੰ ਇੱਕ ਜਗ੍ਹਾ ਹੋਰ ਰੇਡ ਕੀਤਾ ਉਹਨਾਂ ਨੇ, ਉਹ ਵੀ ਇਹਨਾਂ ਦੇ ਭਾਈ ਅੰਮ੍ਰਿਤਪਾਲ ਸਿੰਘ ਖਾਸਮ ਖਾਂ ਜਿੱਥੇ ਰੇਡ ਕੀਤਾ ਵਾ। ਇਹ ਕਿਉਂ ਕੀਤੇ ਜਾ ਰਹੇ ਨੇ ਇਹਦੇ ਬਾਰੇ ਤਾਂ ਅਜੇ ਕੋਈ ਸਪਸ਼ਟ ਨਹੀਂ ਹੈਗਾ। ਬਾਕੀ ਪਤਾ ਲੱਗ ਜੂਗਾ ਸ਼ਾਮ ਤੱਕ, ਕੱਲ੍ਹ ਤੱਕ ਪਤਾ ਲੱਗ ਜੂਗਾ ਵੀ ਉਹਨਾਂ ਨੇ ਜਿਹੜੀ ਸੀ ਕਿਉਂ ਉਹਨਾਂ ਦੇ ਘਰ ਰੇਡ ਕੀਤਾ, ਕਿਹੜੀ ਗੱਲੋਂ ਕੀਤਾ, ਕੀ ਬਰਾਮਦ ਕੀਤਾ, ਕੀ ਨਹੀਂ ਕੀਤਾ। ਤੇ ਮੈਂ ਉਹੀ ਗੱਲ ਕਹਿੰਦਾ, ਇਹ ਐਨ ਆਈ ਏ ਜਿਹੜੀ ਹਰਾਸਮੈਂਟ ਏਜੰਸੀ ਬਣ ਗਈ। ਹਰਾਸਮੈਂਟ ਜਿਹਨੂੰ ਮਰਜ਼ੀ, ਜਿਹਦੇ ਘਰ ਮਰਜ਼ੀ ਜਾ ਕੇ ਰੇਡ ਕਰ ਪੁੱਛ ਲਓ, ਤੁਸੀਂ ਖਾਲਿਸਤਾਨੀ ਹੋ ਜੀ, ਤੁਹਾਡਾ ਸੰਬੰਧ ਪਾਕਿਸਤਾਨ ਜੁੜਦਾ ਜੀ, ਤੁਹਾਡਾ ਫਲਾਣੇ।
ਬਿਲਕੁਲ, ਪਿੱਛੇ ਜਿਹੇ ਕੁਝ ਕਿਸਾਨ ਆਗੂਆਂ ਦੇ ਵੀ ਰੇਡ ਹੋਈ ਸੀਗੀ ਪੱਟੀ ਸਾਹਿਬ ਜੀ, ਧਿਆਨ 'ਚ ਹੋਵੇ।
ਬਿਲਕੁਲ ਬਿਲਕੁਲ ਜੀ, ਕੀਤਾ ਕੀ ਹੈ ਕਿਸਾਨ ਨੂੰ ਆਗੂਆਂ ਨੇ ਤੁਸੀਂ ਰੇਡ ਕਰਨ ਤੋਂ ਬਾਅਦ ਕੀਤਾ ਕੀ ਹੈ, ਕੀ ਫੜਿਆ ਗਿਆ ਉੱਥੋਂ ਉਹਨਾਂ ਕੋਲੇ? ਇਸ ਕਰਕੇ ਐਨ ਆਈ ਏ ਜਿਹੜੀ ਹੈ ਕਿਸੇ ਦੇ ਇਸ਼ਾਰਿਆਂ ਤੇ ਕੰਮ ਕਰ ਰਹੀ ਹੈ ਤੇ ਇਸ ਤਰ੍ਹਾਂ ਨਹੀਂ ਕੀਤਾ ਜਾਣਾ ਚਾਹੀਦਾ। ਇਹ ਡੈਮੋਕ੍ਰੇਸੀ ਆ, ਡੈਮੋਕ੍ਰੇਸੀ ਦੇ ਵਿੱਚ ਤੁਸੀਂ ਡੈਮੋਕ੍ਰੇਸੀ ਤਰੀਕੇ ਨਾਲ ਵਰਤੋਂ ਕਰਨੀ ਕਰਨੀ ਆਪਣੀ ਜੀ।
ਪੱਟੀ ਸਾਹਿਬ, ਜਦੋਂ ਇਹ ਖਬਰ ਫਲੈਸ਼ ਹੋਈ, ਇਹ ਤੋਂ ਬਾਅਦ ਅਗਲੀ ਖਬਰ ਆਪਾਂ ਚਲੀਏ ਲੜੀਵਾਰ ਜਿਹਨੂੰ ਕਹਿ ਲਈਏ, ਫਿਰ ਖਬਰ ਆਉਂਦੀ ਆ ਵੀ ਅਰਵਿੰਦ ਕੇਜਰੀਵਾਲ ਦਿੱਲੀ ਦੇ ਸਾਬਕਾ ਮੁੱਖ ਮੰਤਰੀ, ਮੁੱਖ ਮੰਤਰੀ ਮਾਫ ਕਰਨਾ, ਉਹਨਾਂ ਨੂੰ ਕਹਿੰਦੇ ਆ ਵੀ ਸ਼ਰਤਾਂ ਤੇ ਸੁਪਰੀਮ ਕੋਰਟ ਨੇ ਜ਼ਮਾਨਤ ਦੇ ਦਿੱਤੀ ਹੈ।
ਜੀ
ਤੇ ਫਿਰ ਅਗਲੀ ਖਬਰ ਵੱਲ ਚੱਲਦੇ ਆ।
ਵੇਖੋ, ਅਰਵਿੰਦ ਕੇਜਰੀਵਾਲ ਨੂੰ ਜਿਹੜੀ ਜ਼ਮਾਨਤ ਦਿੱਤੀ ਗਈ ਹੈ ਨਾ, ਬਿਲਕੁਲ ਜਿਹੜੀ ਤੁਸੀਂ ਗੱਲ ਕਰੋ ਸ਼ਰਤਾਂ ਦੇ ਤਹਿਤ ਜ਼ਮਾਨਤ ਦਿੱਤੀ ਗਈ ਹੈ। ਸ਼ਰਤਾਂ ਦੇ ਤਹਿਤ ਜ਼ਮਾਨਤ ਕਿਉਂ ਦਿੱਤੀ ਗਈ ਹੈ? ਕਿ ਉਹ ਕੰਮ ਵੀ ਕੋਈ ਨਾ ਕਰ ਸਕਣ। ਪਹਿਲੀ ਗੱਲ ਤਾਂ ਮੈਂ ਇਹਦੇ ਤੇ ਤੁਹਾਨੂੰ ਇਹ ਗੱਲ ਕਹੂੰਗਾ ਕਿ ਪੰਜ ਸਤੰਬਰ ਨੂੰ ਬਕਾਇਦਾ ਤੌਰ ਤੇ ਇਹਨਾਂ ਦੀ ਬੇਲ ਤੇ ਡਿਸਕਸ਼ਨ ਹੋ ਜਾਂਦੀ ਹੈ। ਇਹ ਆਪਣਾ ਸ਼ਾਮਾਂ ਤੱਕ ਜਿਹੜਾ ਸੀ ਆਪਣਾ ਬਕਾਇਦਾ ਤੌਰ ਤੇ ਸ਼ਾਮਾਂ ਤੱਕ ਆਪਣਾ ਦੇ ਸਕਦੇ ਸੀਗਾ ਉਹਦਾ ਫੈਸਲਾ, ਲੇਕਿਨ ਇਹਨਾਂ ਦਸ ਤਰੀਕ ਪਾਤੀ ਸੁਪਰੀਮ ਕੋਰਟ ਨੇ। ਸੁਪਰੀਮ ਕੋਰਟ ਨੇ ਦਸ ਨੂੰ ਫੈਸਲਾ ਨਹੀਂ ਸੁਣਾਇਆ ਆਪਣਾ, ਦਸ ਨੂੰ ਚੁੱਪ ਰਹੇ, ਗਿਆਰਾਂ ਨੂੰ ਚੁੱਪ ਰਹੇ, ਗਿਆਰਾਂ ਨੂੰ ਕਹਿਤਾ ਜੀ ਤੇਰਾਂ ਤਰੀਕ ਨੂੰ ਫੈਸਲਾ ਸੁਣਾਵਾਂਗੇ ਅਸੀਂ, ਤੇਰਾਂ ਨੂੰ ਕਿਉਂ ਸੁਣਾਵਾਂਗੇ? ਜੇ ਕਿਤੇ ਹਰਿਆਣੇ ਦੇ ਵਿੱਚ ਬਕਾਇਦਾ ਤੌਰ ਤੇ ਕਾਂਗਰਸ ਦਾ ਤੇ ਆਪ ਦਾ ਅਲਾਇੰਸ ਹੋ ਜਾਂਦਾ ਤੇ ਸ਼ਾਇਦ ਜਿਹੜੀ ਗੱਲ ਆਪਾਂ ਪਹਿਲਾਂ ਕਹਿੰਦੇ ਆਏ ਆ ਕਿ ਕੇਜਰੀਵਾਲ ਨੂੰ ਜੇ ਬੇਲ ਮਿਲੇਗੀ ਤੇ ਪੋਸਿਬਿਲਿਟੀ ਵੀ ਹਰਿਆਣਾ ਦੀਆਂ ਚੋਣਾਂ ਤੋਂ ਬਾਅਦ ਮਿਲੇਗੀ।
ਹੁਣ ਕੇਜਰੀ ਇਹਨਾਂ ਦਾ ਅਲਾਇੰਸ ਉੱਥੇ ਹੋਇਆ ਨਹੀਂਗਾ। ਗਿਆਰਾਂ ਤਰੀਕ ਦੀ ਰਾਤ ਗਿਆਰਾਂ ਵੱਜ ਕੇ ਚਾਲੀ ਮਿੰਟ ਤੇ ਇੱਕ ਕਾਂਗਰਸ ਦੀ ਲਿਸਟ ਬਾਹਰ ਆਉਂਦੀ ਹੈ, ਦੂਜੀ ਆਉਂਦੀ ਬਾਰਾਂ ਵੱਜ ਕੇ ਪੱਚੀ ਮਿੰਟ ਤੇ। ਇਹਦਾ ਮਤਲਬ ਨੱਬਿਆਂ ਦੇ ਵਿੱਚੋਂ ਅਠਾਸੀ ਸੀਟਾਂ ਦੇ ਉੱਤੇ ਜਿਹੜਾ ਸੀ ਉਹ ਆਪਣੇ ਉਮੀਦਵਾਰ ਖੜੇ ਕਰ ਦਿੰਦੇ। ਜਦੋਂ ਅਠਾਸੀ ਬਾਕੀ ਦੋ ਰਹਿ ਗਏ, ਪਹਿਲਾਂ ਇਹ ਸੀ ਵੀ ਪੰਜ ਸੀਟਾਂ ਦੇ ਕੇ ਤੇ ਇਹ ਕੰਪਰੋਮਾਈਜ਼ ਹੋ ਜਾਊਗਾ ਤੇ ਕੰਮ ਮੁੱਕ ਜਾਊਗਾ, ਤੇ ਜੇ ਕਿਤੇ ਉਹ ਹੋ ਜਾਂਦਾ ਤੇ ਫਿਰ ਇਹਨਾਂ ਦੀ ਡੇਟ ਜਿਹੜੀ ਸੀ ਕੇਜਰੀਵਾਲ ਸੀ ਘੱਟੋ ਘੱਟ ਪੰਦਰਾਂ ਦਿਨ ਹੋਰ ਅੱਗੇ ਪੈ ਜਾਂਦੇ ਵੀ ਪੰਦਰਾਂ ਦਿਨਾਂ ਬਾਅਦ ਸੋਚਾਂਗੇ ਜ਼ਮਾਨਤ ਦੇ ਉੱਤੇ ਸੀ। ਪੂਰਾ ਸਿਆਸੀ ਤਿਕੜਮਬਾਜ਼ੀ ਹੈ। ਜਿਹੜਾ ਕੱਲ ਬਕਾਇਦਾ ਤੌਰ ਤੇ ਸਾਡੇ ਚੀਫ ਜਸਟਿਸ ਪ੍ਰਧਾਨ ਮੰਤਰੀ ਚੀਫ ਜਸਟਿਸ ਦੇ ਘਰ ਗਏ, ਉਹ ਵੀ ਚਰਚਾ ਦਾ ਵਿਸ਼ਾ ਵਾ, ਇੱਥੋਂ ਇੱਥੋਂ ਤੱਕ ਕਿ ਸਾਰਿਆਂ ਨੇ ਵੀ ਕਿਹਾ, ਈਵਨ ਜਿਹੜੇ ਪੁਰਾਣੇ ਉਹਨਾਂ ਦੇ ਸਾਥੀ ਰਹੇ ਨੇ, ਜੇਠ ਮਲਾਣੀ ਨਾਲ ਸਾਡੇ ਚੰਦਰਚੂੜ ਕੰਮ ਕਰਦੇ ਰਹੇ, ਇਹਨਾਂ ਨਾਲ ਦੇ ਅਰੋੜਾ ਇੱਕ ਵਕੀਲ ਅੱਜ ਕੱਲ੍ਹ ਕੈਨੇਡਾ ਅਮਰੀਕਾ ਦੇ ਵਿੱਚ, ਉਹ ਕਹਿੰਦਾ ਵੀਰੇ ਬਹੁਤ ਮਿੱਤਰ ਨੇੜੇ ਅਸੀਂ ਇਕੱਠੇ ਕੰਮ ਕਰਦੇ ਰਹੇ, ਇਕੱਠੇ ਜੇਠ ਮਲਾਣੀ ਕੋਲ ਰਹੇ ਅਸੀਂ, ਲੇਕਿਨ ਮੈਂ ਇਸ ਗੱਲ ਤੇ ਕਰੜੇ ਸ਼ਬਦਾਂ ਨਿਖੇਧੀ ਕਰਦਾ ਜੋ ਕੁਛ ਹੋਇਆ।
ਪੂਰਾ ਚਰਚਾ ਜੀ ਉਹਦਾ।
ਚੰਦਰਚੂੜ ਦੀ ਕੀਤੀ ਹੋਈ ਪਿਛਲੀ ਜਿਹੜੀ ਕਮਾਈ ਸੀ ਉੱਤੇ ਸਾਰਾ ਪਾਣੀ ਫਿਰ ਗਿਆ। ਹੁਣ ਇੱਥੋਂ ਤੱਕ ਵੀ ਅਗਲਾ ਕਹਿ ਦਿੱਤਾ ਵੀ ਜਿਹੜੇ ਕੇਸ ਸਰਕਾਰ ਦੇ ਹੋਣਗੇ ਉਹਨਾਂ ਤੇ ਵਾਚ ਕਰਨਾ ਪਊ, ਵਾਚਡੌਗ ਬਣਨਾ ਪਊਗਾ। ਜੇ ਤੇ ਸਰਕਾਰ ਦੇ ਹੱਕ 'ਚ ਦਿੰਦੇ ਆ ਤੇ ਫਿਰ ਕਹਿਣਗੇ ਕਿਤੇ ਕਿਤੇ ਕਹਾਣੀ ਕੋਈ ਫਿੱਟ ਹੋ ਗਈ।
ਭੱਟੀ ਸਾਹਿਬ, ਖਬਰਾਂ ਇਹ ਵੀ ਆ ਰਹੀਆਂ ਨੇ ਵੀ ਕਹਿੰਦੇ ਵੀ ਚੰਦਰਚੂੜ ਹੋਣਾ ਦੀ ਜਿਹੜੀ ਸਰਵਿਸ ਆ ਉਹ ਥੋੜੀ ਰਹਿ ਗਈ ਆ, ਤੇ ਕਹਿੰਦੇ ਕੀ ਪਤਾ ਕੋਈ ਰਾਜ ਸਭਾ ਦੀ ਮੈਂਬਰ ਦੀ ਟਿਕਟ ਲੈ ਕੇ ਵੀ ਨਹੀਂ ਗਏ ਪ੍ਰਧਾਨ ਮੰਤਰੀ ਸਾਹਿਬ।
ਦੋ ਗੱਲਾਂ ਨੇ ਇਹਦੇ ਵਿੱਚ ਜੀ। ਨਵੰਬਰ ਦੇ ਵਿੱਚ ਉਹਨਾਂ ਦੀ ਰਿਟਾਇਰਮੈਂਟ ਹੈ ਤੇ ਪੋਸੀਬਿਲਿਟੀ ਹੈ ਵੀ ਜੇ ਉਹ ਇੱਥੋਂ ਤੱਕ ਪੁੱਜੇ ਤੇ ਉਹਨਾਂ ਨੂੰ ਗੋਗੋਈ ਵਾਂਗੂ, ਤੁਹਾਨੂੰ ਪਤਾ ਨਾ ਜਿਹੜੇ ਗੋਗੋਈ ਸੀਗੇ, ਜਦੋਂ ਬਕਾਇਦਾ ਤੌਰ ਤੇ ਦੀਪਕ ਮਿਸ਼ਰਾ ਜਿਹੜੇ ਜਸਟਿਸ ਚੀਫ ਜਸਟਿਸ ਸੀਗੇ, ਉਹਦੇ ਖਿਲਾਫ ਚਾਰ ਜੱਜਾਂ ਨੇ ਕੀਤੀ ਸੀ ਪ੍ਰੈਸ ਕਾਨਫਰੰਸ ਦਿੱਲੀ ਦੇ ਵਿੱਚ।
ਬਿਲਕੁਲ।
ਇੱਕ ਜਸਟਿਸ ਜੇ ਚਲਮੇਸ਼ਵਰ ਸੀਗੇ, ਦੂਸਰੇ ਰੰਜਨ ਗੋਗੋਈ ਸੀ, ਤੀਸਰੇ ਮਦਨ ਲੋਕਰ ਸੀ ਤੇ ਚੌਥੇ ਜੋਜ਼ਫ ਸੀ। ਇਹਨਾਂ ਨੂੰ ਬਕਾਇਦਾ ਤੌਰ ਤੇ ਅਗਵਾਈ ਕੀਤੀ ਸੀ ਚਲਮੇਸ਼ਵਰ ਨੇ, ਔਰ ਉਹਨੇ ਇੰਨੀ ਗੱਲ ਕਹੀ ਸੀ ਵੀ ਸੁਪਰੀਮ ਕੋਰਟ ਸਭ ਅੱਛਾ ਨਹੀਂ ਚੱਲਦਾ, ਸਰਕਾਰ ਦੇ ਕੇਸ ਤੇ ਭਾਜਪਾ ਦੇ ਕੇਸ ਬਕਾਇਦਾ ਤੌਰ ਤੇ ਦੀਪਕ ਮਿਸ਼ਰਾ ਸਾਡਾ ਕੁਲਦੀਪ ਨੂੰ ਅੱਖੋਂ ਪਰੋਖੇ ਕਰਕੇ ਆਪਣੇ ਲੈਵਲ ਤੇ ਵਿਸ਼ੇਸ਼ ਜੱਜਾਂ ਨੂੰ ਲਾ ਰਿਹਾ, ਜਿਹੜੇ ਭਾਜਪਾ ਦੇ ਹੱਕ 'ਚ ਫੈਸਲੇ ਦੇਣ, ਇਸ ਕਰਕੇ ਤੁਹਾਡੀ ਕਚਹਿਰੀ 'ਚ ਆਏ ਵੀ ਸਭ ਅੱਛਾ ਨਹੀਂ ਚੱਲਦਾ। ਚਲੋ ਉਹਨਾਂ ਰੌਲਾ ਤੇ ਘੱਟੋ ਘੱਟ ਪਾਇਆ ਨਾ। ਮੁੜ ਕੇ ਇਹਨਾਂ ਚੌਹਾਂ ਜੱਜਾਂ ਦੇ ਵਿੱਚ ਰਾਜਨ ਗੋਗੋਈ, ਜਿਨ੍ਹਾਂ ਨੇ ਆਪਣੇ ਚਾਰ ਹੋਰ ਸਾਥੀਆਂ ਨਾਲ ਬਕਾਇਦਾ ਤੌਰ ਤੇ ਰਾਮ ਮੰਦਰ ਦਾ ਫੈਸਲਾ ਦਿੱਤਾ ਸੀ ਇੱਕ ਹਜ਼ਾਰ ਪੰਤਾਲੀ ਪੇਜ ਦਾ।
ਬਿਲਕੁਲ।
ਉਹਦੇ ਵਿੱਚ ਗੋਗੋਈ ਸੀ, ਬੋਬੜੇ ਸੀ, ਅਸ਼ੋਕ ਭੂਸ਼ਣ ਸੀ, ਚੰਦਰਚੂੜ ਸੀ ਤੇ ਅਬਦੁਲ ਨਸੀਰ ਸੀ। ਇਹਨਾਂ ਚੋਂ ਇੱਕ ਜੱਜ ਨੇ ਸਹਿਮਤੀ ਪ੍ਰਗਟ ਕੀਤੀ ਸੀ, ਚੌਂ ਦੀ ਸਹਿਮਤੀ ਸੀ ਤੇ ਉਹਨਾਂ ਬਹੁਤ ਸੰਮਤੀ ਦਾ ਫੈਸਲਾ ਦੇ ਦਿੱਤਾ ਸੀ। ਹੈ ਕੀ ਸੀ? ਮੈਨੂੰ ਰਾਤੀ ਸੁਪਨੇ 'ਚ ਬੰਦਰ ਮਿਲਿਆ ਜੀ ਕਾਲੇ ਰੰਗ ਦਾ, ਭਾਵੇਂ ਇਹਦੇ 'ਚ ਕੁਛ ਨਹੀਂ ਹੈਗਾ ਸੀ, ਫੈਸਲਾ ਦੇ ਦਿੱਤਾ। ਉਦੋਂ ਬਾਅਦ ਉਹ ਰਾਜ ਸਭਾ ਦੇ ਮੈਂਬਰ ਬਣ ਜਾਂਦੇ ਰਿਟਾਇਰਮੈਂਟ ਤੋਂ ਬਾਅਦ। ਜਦੋਂ ਬਣ ਜਾਂਦੇ ਆ ਤੇ ਟਰੋਲਿੰਗ ਇਹਨਾਂ ਹੁੰਦੀ, ਲੋਕ ਕਹਿੰਦੇ ਵੀ ਗੋਗੋਈ ਸਾਹਿਬ ਜਿਹੜੇ ਇਹ ਡੀਜੀਪੀ ਤੋਂ ਸਿਪਾਹੀ ਬਣ ਗਏ। ਕੋਈ ਜਵਾਬ ਨਹੀਂ ਇਹਨਾਂ ਦਾ। ਅਖੀਰ ਦੇ ਉੱਤੇ ਹਫ਼ਤੇ ਬਾਅਦ ਜਵਾਬ ਆਇਆ ਸੀ, ਮੈਂ ਸਮਾਂ ਆਉਣ ਤੇ ਜਵਾਬ ਦਊਂ। ਸਮਾਂ ਕਦੋਂ ਆਉਣਾ, ਅਜੇ ਤੱਕ ਸਮਾਂ ਨਹੀਂ ਆਇਆ। ਪੋਸਿਬਿਲਿਟੀ ਹੈ ਵੀ ਦੋ ਸੀਟਾਂ ਹੁੰਦੀਆਂ ਇਹਨਾਂ ਵਾਸਤੇ, ਇੱਕ ਕਿਸੇ ਸਟੇਟ ਦਾ ਗਵਰਨਰ ਲਾ ਦਿਓ ਤੇ ਜਾਂ ਰਾਜ ਸਭਾ ਭੇਜ ਦਿਓ ਜਾਂ ਕਿਸੇ ਕਮਿਸ਼ਨ ਦਾ ਚੇਅਰਮੈਨ ਲਾ ਦਿਓ। ਤੇ ਪੋਸਿਬਿਲਿਟੀ ਹੋ ਸਕਦਾ ਵੀ ਸ਼ਾਇਦ ਕੋਈ ਆਸ ਬੱਝੀ ਕਿ ਵੀ ਚੰਦਰਚੂੜ ਹੋਣੀ ਕੱਲ ਤੱਕ ਤੇ ਬਕਾਇਦਾ ਤੌਰ ਤੇ ਬੀਜੇਪੀ ਦੀ ਆਲੋਚਨਾ ਕਰਦੇ, ਸਰਕਾਰ ਦੀ ਆਲੋਚਨਾ ਕਰਦੇ ਰਹੇ ਨੇ, ਤੇ ਜੇ ਉਹਨਾਂ ਦੇ ਘਰ ਇੱਕ ਧਾਰਮਿਕ ਫੰਕਸ਼ਨ ਦੇ ਉੱਤੇ ਉਹਨਾਂ ਦੇ ਗਏ ਨੇ, ਉਹ ਪਰਸਨਲ ਫੰਕਸ਼ਨ ਸੀ ਉਹਨਾਂ ਦਾ। ਇਸ ਤੋਂ ਇਲਾਵਾ ਤੁਹਾਨੂੰ ਪਤਾ ਹੋਏਗਾ ਅੱਜ ਇੱਕ ਖਬਰ ਛਪੀ ਸੀ ਵੀ ਜੋ ਡਾਕਟਰ ਮਨਮੋਹਨ ਸਿੰਘ ਸੀ ਉਹਨਾਂ ਦੇ ਇੱਕ ਫੰਕਸ਼ਨ ਦੇ ਵਿੱਚ ਗਿਆ ਚੀਫ ਜਸਟਿਸ। ਫੰਕਸ਼ਨ ਜਾਣਾ ਕੁਝ ਹੋਰ ਗੱਲ ਆ, ਕਿਸੇ ਦੇ ਘਰ ਇਸ ਮੌਕੇ ਜਾਣਾ ਕੁਝ ਹੋਰ ਗੱਲ ਆ। ਫਿਰ ਪਹਿਲਾਂ ਤੋਂ ਵੀਡੀਓ ਬਣਾਈ ਗਈ, ਫਿਰ ਲੋਕਾਂ ਨੂੰ ਵਿਖਾਈ ਗਈ, ਫਿਰ ਸੋਸ਼ਲ ਮੀਡੀਆ ਤੇ ਪਾਈ ਗਈ। ਕਿਹੜਾ ਕੰਮ ਨਹੀਂ ਕੀਤਾ ਗਿਆ ਉਹਦੇ 'ਚ? ਹੁਣ ਆਪਾਂ ਇਹਦੇ ਵਿੱਚ ਵੀ ਕਹਿੰਦੇ ਆ ਵੀ ਜਿਹੜੀ ਕੇਜਰੀਵਾਲ ਸਾਹਿਬ ਨੂੰ ਬੇਲ ਮਿਲੀ ਆ ਨਾ, ਸ਼ਰਤਾਂ ਦੇ ਤਹਿਤ ਤੇ ਬੇਲ ਮਿਲੀ ਆ, ਬੇਲ ਮਿਲੀ ਆ ਉਹਨਾਂ ਨੂੰ ਇਸ ਕਰਕੇ ਵੀ ਉਹਨਾਂ ਦਾ ਅਲਾਇੰਸ ਨਹੀਂ ਹੋਇਆ। ਤੇ ਹੁਣ ਜਿਹੜੀ ਬੀਜੇਪੀ ਆਮ ਆਦਮੀ ਪਾਰਟੀ ਆ ਉਹ ਉੱਥੇ ਬਕਾਇਦਾ ਤੌਰ ਤੇ ਇਕੱਲੀ ਚੋਣ ਲੜੇਗੀ। ਪਰ ਮੇਰੀ ਇੱਕ ਗੱਲ ਸੁਣ ਲਿਓ, ਕੇਜਰੀਵਾਲ ਸਾਹਿਬ ਵੀ ਬੜੀਆਂ ਗੋਟੀਆਂ ਖੇਡੇ ਨੇ।
ਹੂੰ
ਕੇਜਰੀਵਾਲ ਸਾਹਿਬ ਹੁਣ ਹਰਿਆਣੇ ਦੇ ਵਿੱਚ ਕਾਂਗਰਸ ਦੇ ਖਿਲਾਫ ਬਿਲਕੁਲ ਨਹੀਂ ਬੋਲਣਗੇ, ਬੋਲਣਗੇ ਤੇ ਬਕਾਇਦਾ ਤੌਰ ਤੇ ਪਾਣੀ ਪੀ ਪੀ ਕੇ ਕੋਸਣਗੇ ਇਹਨੂੰ ਆਪਣੇ ਨੂੰ, ਭਾਜਪਾ ਨੂੰ। ਤੇ ਭਾਜਪਾ ਦੀ ਹਾਲਤ ਉੱਤੇ ਕਾਫੀ ਮੰਦੀ ਆ ਤੇ ਭਾਜਪਾ ਇਹ ਸੋਚਦੀ ਵੀ ਚਲੋ ਜੇ ਕੇਜਰੀਵਾਲ ਵੱਖਰੇ ਲੜ ਰਹੇ, ਸਾਰੀ ਦੋ ਚਾਰ ਸੀਟਾਂ ਵੱਧ ਜਾਣ, ਬਾਕੀ ਇਹ ਤੋਂ ਵੱਧ ਹੋਸ਼ ਕੋਈ ਨਹੀਂ। ਤੇ ਇਹ ਤੇ ਕੰਧ ਲਿਖਿਆ ਸੱਚ ਸਾਹਮਣੇ ਆ ਗਿਆ ਨਾ ਕਿ ਪੰਜ ਨੂੰ ਡਿਸਕਸ ਹੁੰਦਾ ਵਾ, ਦਸ ਨੂੰ ਫੈਸਲਾ ਸੁਣਨਾ ਸੀਗਾ, ਗਿਆਰਾਂ ਨੂੰ ਫਿਰ ਕਿਹਾ ਜਾਂਦਾ ਤੇਰਾਂ ਨੂੰ ਸੁਣਾਵਾਂਗੇ, ਕਿਉਂਕਿ ਬਾਰਾਂ ਤਰੀਕ ਨੋਮੀਨੇਸ਼ਨ ਦੀ ਹਰਿਆਣੇ 'ਚ ਆਖਰੀ ਸੀਗੀ
ਹੂੰ
ਕਿ ਨੋਮੀਨੇਸ਼ਨ ਹੋਏ, ਨੋਮੀਨੇਸ਼ਨ ਤੋਂ ਪਹਿਲਾਂ ਪਹਿਲਾਂ ਕੋਈ ਫੈਸਲਾ ਨਾ ਹੋ ਜਾਏ। ਇਹਦਾ ਮਤਲਬ ਇਹ ਪੋਲੀਟੀਕਲ ਫੈਸਲਾ ਸੀਗਾ। ਹੁਣ ਬੇਲ ਦੇ ਦਿੱਤੀ ਉਹਨੂੰ, ਉਹ ਇਹਨਾਂ ਨੂੰ ਪਤਾ ਇਸ ਗੱਲ ਦਾ, ਜੇ ਬੰਦਾ ਜੇਲ੍ਹ 'ਚ ਹੋਵੇ ਤੇ ਲੋਕ ਤਰਸ ਦੇ ਆਧਾਰ ਤੇ ਵੱਧ ਵੋਟਾਂ ਪਾ ਦਿੰਦੇ ਆ। ਹੁਣ ਬੇਲ ਜੇ ਜੇਲ੍ਹ ਤੋਂ ਬਾਹਰ ਆ ਗਿਆ ਵਾ, ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਜਿਹੜਾ ਬਕਾਇਦਾ ਤੌਰ ਤੇ ਵੋਟਾਂ ਲੋਕੀ ਆਪਣੇ ਤਰੀਕੇ ਨਾਲ ਪਾਉਣਗੇ। ਮੈਂ ਤੁਹਾਨੂੰ ਇਹ ਵੀ ਦੱਸ ਦਿਆਂ, ਅੰਮ੍ਰਿਤਪਾਲ ਦੀ ਰਿਹਾਈ ਦੇ ਤੇ ਚਾਂਸ ਕੋਈ ਨਹੀਂ ਹੈ। ਅੰਮ੍ਰਿਤਪਾਲ ਦੀ ਰਿਹਾਈ ਵੀ ਛੱਬੀ ਜਾ ਕੇ ਹੋਏਗੀ।
ਕਿਉਂ? ਉਦੋਂ ਬੀਜੇਪੀ ਨੂੰ ਇਹ ਆ ਵੀ ਵੱਧ ਤੋਂ ਵੱਧ ਡਿਵੀਜ਼ਨ ਕਰੋ ਵੋਟਾਂ ਦੀ। ਇਹੀ ਇਹਨਾਂ ਹਰਿਆਣੇ 'ਚ ਕੀਤਾ, ਵੱਧ ਤੋਂ ਵੱਧ ਡਿਵੀਜ਼ਨ ਕਰ ਦਿਓ, ਜਿੰਨੀ ਡਿਵੀਜ਼ਨ ਵੱਧ ਕਰ ਦਿਓਗੇ ਤੁਹਾਡੀ ਵੋਟ ਪੱਕੀ ਤੁਹਾਨੂੰ ਮਿਲ ਜਾਣੀ ਹੈ, ਤੁਹਾਡਾ ਕੰਮ ਬਣ ਜੂ।
ਮੈਂ ਅੰਮ੍ਰਿਤਪਾਲ ਤੇ ਵੀ ਆਉਣਾ, ਉਹ ਉਹ ਵੀ ਆਪਾਂ ਖਬਰ ਲੈਂਦੇ ਆ, ਪਰ ਪੱਟੀ ਸਾਹਿਬ ਇਹਦੇ ਨਾਲ ਹੀ ਇੱਕ ਹੋਰ ਖਬਰ, ਮੈਂ ਜਿਹੜੇ ਸ਼ਬਦ ਪਹਿਲਾਂ ਇਸਤੇਮਾਲ ਕੀਤੇ ਸੀਗੇ ਵੀ ਸਾਬਕਾ ਮੁੱਖ ਮੰਤਰੀ, ਜਦੋਂ ਇਹ ਖਬਰ ਆਈ, ਇਹ ਸਾਰੀ ਚਰਚਾ ਚੱਲੀ, ਤੇ ਪੱਟੀ ਸਾਹਿਬ ਦੋ ਮੁੱਖ ਮੰਤਰੀ ਸਾਬਕਾ ਹੋਣ ਜਾ ਰਹੇ ਆ ਆਮ ਆਦਮੀ ਪਾਰਟੀ ਦੇ, ਇਸ ਵੇਲੇ ਸਿਆਸੀ ਗਲਿਆਰਿਆਂ 'ਚ ਇਹ ਵੀ ਚਰਚਾ ਜਿਹੜੀ ਆ ਪੂਰੇ ਜ਼ੋਰਾਂ ਤੇ ਹੋ ਰਹੀ ਹੈ।
ਵੇਖੋ, ਜਿਸ ਤਰੀਕੇ ਨਾਲ ਤੁਹਾਨੂੰ ਪਤਾ ਕੇਜਰੀਵਾਲ ਜਦੋਂ ਬੇਲ ਬੇਲ ਤੇ ਆਉਂਦੇ ਦਸ ਮਈ ਨੂੰ, ਤੇ ਉਹਨਾਂ ਨੂੰ ਪਹਿਲੀ ਜੂਨ ਨੂੰ ਕਹਿ ਦਿੱਤਾ ਜਾ ਕੇ ਸਰੈਂਡਰ ਕਰੋ ਤੁਸੀਂ, ਪਹਿਲੀ ਜੂਨ ਤੱਕ ਉਹਨਾਂ ਦੀ ਹੁੰਦੀ ਆ ਛੁੱਟੀ ਵੀਹ ਕੁ ਦਿਨ ਦੀ। ਜਦੋਂ ਕਿਹਾ ਜਾਂਦਾ ਤੇ ਉਹਦੇ ਵਿੱਚ ਜਾ ਕੇ ਇਹਨਾਂ ਨੂੰ ਤਿੰਨ ਮੰਤਰੀ ਮਿਲਦੇ, ਇੱਕ ਸਪੀਕਰ ਤੇ ਦੋ ਮੰਤਰੀ। ਸਪੀਕਰ ਦੇ ਵਿੱਚ ਜਿਹੜਾ ਵਾ ਉਹ ਸੰਧਵਾਂ ਸਾਹਿਬ ਹੁੰਦੇ ਨੇ, ਨਾਲ ਉਹਨਾਂ ਦੇ ਅਮਨ ਅਰੋੜਾ ਹੁੰਦਾ ਤੇ ਨਾਲ ਉਹਨਾਂ ਦੇ ਜਿਹੜੇ ਆ ਸਾਡੇ ਵਿੱਤ ਮੰਤਰੀ ਚੀਮਾ ਸਾਹਿਬ, ਹਰਪਾਲ ਚੀਮਾ ਹੁੰਦੇ। ਤਿੰਨ ਜਣੇ ਮਿਲਦੇ ਆ ਤੇ ਬੜੀ ਚਰਚਾ ਹੁੰਦੀ ਹੈ। ਉਸ ਗੱਲ ਦਾ ਬਕਾਇਦਾ ਤੌਰ ਤੇ ਭਿਣਕ ਜਿਹੜੀ ਆ ਉਹ ਮੁੱਖ ਮੰਤਰੀ ਨੂੰ ਲੱਗ ਜਾਂਦੀ ਹੈ ਵੀ ਕੋਈ ਮਾਮਲਾ ਗੜਬੜ।
Thank you.
ਤੇ ਕੇਜਰੀਵਾਲ ਨੂੰ ਥੋੜਾ ਜਿਹਾ ਰੰਜਿਸ਼ ਹੀ ਆ, ਉਹ ਰੰਜਿਸ਼ ਬੜੀ ਕੱਢਦਾ। ਕੇਜਰੀਵਾਲ ਨਿੱਕੀਆਂ ਨਿੱਕੀਆਂ ਗੱਲਾਂ ਤੇ ਰੰਜਿਸ਼ ਕੱਢੀ ਜਾਣਦਾ, ਲੇਕਿਨ ਇਹ ਸਿੱਖਣਾ ਚਾਹੀਦਾ ਬਾਦਲ ਸਾਹਿਬ ਤੋਂ। ਬਾਦਲ ਸਾਹਿਬ ਬੜੇ ਬੜੀ ਇਹ ਗੱਲ ਭੁੱਲ ਜਾਂਦੇ ਸੀ। ਤੁਹਾਡੇ ਸਾਹਮਣੇ ਹੀ ਆ ਜਿਸ ਤਰੀਕੇ ਨਾਲ ਉਹ ਵਿਚਾਰੀ ਗਈ ਸੀ ਅਲਕਾ ਅਲਕਾ ਲਾਂਬਾ ਨੂੰ, ਫਿਰ ਉਹ ਜਿਹੜਾ ਬੱਗਾ ਦਿੱਲੀ ਵਾਲਾ ਉਹਦੇ ਤੇ, ਫਿਰ ਦੁਰਗੇਸ਼ ਪਾਠਕ, ਕਿੱਦਾਂ ਇਹਨਾਂ ਨੇ ਕੀ ਜਿਹੜਾ ਹੈਗਾ ਸੀ ਕੁਮਾਰ ਕੁਮਾਰ ਵਾਸਤੇ ਕਿੱਦਾਂ ਕਿੰਨੇ ਨਿੱਕੇ ਨਿੱਕੇ ਕੰਮ ਕੀਤੇ ਇਹਨਾਂ ਨੇ। ਇਸ ਕਰਕੇ ਜਦੋਂ ਇਹ ਕੇਜਰੀਵਾਲ ਸਾਹਿਬ ਜੇਲ੍ਹ ਜਾਂਦੇ ਆ ਤੇ ਮੁੱਖ ਮੰਤਰੀ ਸਾਹਿਬ ਦਾ ਬਿਆਨ ਆਉਂਦਾ ਵਾ ਕਿ ਕੇਜਰੀਵਾਲ ਨੂੰ ਅੰਦਰ ਕਰ ਸਕਦੇ, ਸੋਚ ਨਹੀਂ ਕਰ ਸਕਦੇ, ਕੋਈ ਠੋਸ ਬਿਆਨ ਨਹੀਂ ਹੁੰਦਾ ਇਹਨਾਂ ਦਾ, ਉਹਨਾਂ ਦੀ ਰੰਜਿਸ਼ ਹੈ। ਦੂਸਰੀ ਚੀਜ਼, ਪੰਜਾਬ ਦੇ ਵਿੱਚ ਸਭ ਤੋਂ ਵੱਡੀ ਗੱਲ ਹੁੰਦੀ ਸਰਕਾਰ ਜਿਹੜੀ ਲੋਕਾਂ ਨੂੰ ਜਿਹੜਾ ਵਾ ਉਹ ਸਾਫ ਸੁਥਰਾ ਪ੍ਰਸ਼ਾਸਨ ਦੇਵੇ, ਸੁਰੱਖਿਆ ਮੁਹੱਈਆ ਕਰੇ, ਉਹਨਾਂ ਦੀ ਜੀਵਨ ਜਾਂਚ ਜਿਹੜੀ ਉਹ ਸਹੀ ਚੱਲੇ। ਲੇਕਿਨ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ the situation ਇੰਨੀ ਕੁ ਖਰਾਬ ਹੋ ਚੁੱਕੀ ਆ, ਇੰਨੀ ਖਰਾਬ ਹੋ ਚੁੱਕੀ, ਕਿਸੇ ਨੇ ਕੋਈ ਬੰਦਾ ਘਰੋਂ ਗਿਆ ਉਹਨੂੰ ਪਤਾ ਵੀ ਨਹੀਂ ਵਾਪਸ ਆਉਣਾ ਕਿ ਨਹੀਂ ਆਉਣਾ, ਪਤਾ ਨਹੀਂ ਕਿੱਥੇ ਗੋਲੀ ਚੱਲ ਜਾਣੀ, ਪਤਾ ਨਹੀਂ ਕਿੱਥੇ, ਹਰ ਰੋਜ਼ ਕਿੰਨੀਆਂ ਜਗ੍ਹਾ ਤੇ ਗੋਲੀ ਚੱਲਦੀ ਪੰਜਾਬ ਦੇ ਵਿੱਚ। ਇੰਨੀ ਹਾਲਤ ਮਾੜੀ ਉਦੋਂ ਹੀ ਹੋਈ ਸੀ ਜਦੋਂ ਕਿਤੇ ਪੰਜਾਬ ਦਾ ਮਾਹੌਲ ਖਰਾਬ ਹੋਇਆ ਸੀ। ਦੂਸਰੀ ਚੀਜ਼, ਵਿੱਤੀ ਪੋਜੀਸ਼ਨ ਪੰਜਾਬ ਦੀ ਬਹੁਤ ਮਾੜੀ ਹੋ ਚੁੱਕੀ, ਇਹ ਜਿੰਨੇ ਮਰਜ਼ੀ ਦਾਅਵੇ ਕਿ ਬਹੁਤ ਮਾੜੀ ਹੋ ਚੁੱਕੀ ਹੈ। ਚੌਥੀ ਚੀਜ਼, ਜਿੰਨੇ ਵੀ ਫੈਸਲੇ ਅੱਜ ਤੱਕ ਮੁੱਖ ਮੰਤਰੀ ਸਾਹਿਬ ਨੇ ਲਏ ਉਸੇ ਸਾਰੇ ਤੋਂ ਵਿਡਰਾ ਕਰਨਾ ਪਿਆ। ਇਹ ਗੱਲਾਂ ਸਾਰੀਆਂ ਕੇਜਰੀਵਾਲ ਦੇ ਨੋਟਿਸ ਦੇ ਵਿੱਚ ਨੇ। ਹਰਿਆਣਾ ਦੀ ਇਲੈਕਸ਼ਨ ਤੋਂ ਬਾਅਦ ਉਮੀਦ ਆ ਵੀ ਪੰਜਾਬ ਦਾ ਮੁੱਖ ਮੰਤਰੀ ਬਦਲਿਆ ਜਾਵੇ। ਦੂਸਰੀ ਚੀਜ਼, ਹੁਣ ਵੇਖੋ ਸ਼ਰਤਾਂ ਦੇ ਆਧਾਰ ਤੇ ਜਿਹੜੀ ਸੀ ਕੇਜਰੀਵਾਲ ਸਾਹਿਬ ਨੂੰ ਬੇਲ ਮਿਲੀ ਆ। ਪਹਿਲੀ ਗੱਲ ਤੇ ਇਹ ਆ ਵੀ ਤੁਸੀਂ ਦਫ਼ਤਰ ਨਹੀਂ ਜਾਣਾ।
ਦੂਜੀ ਗੱਲ, ਤੁਸੀਂ ਕੋਈ ਸਾਈਨ ਨਹੀਂ ਕਰਨੇ, ਮਤਲਬ ਪੋਲੀਟਿਕ ਸਭ ਪੋਲੀਟੀਕਲ ਤੇ ਮੋਟੀਵੇਟਡ ਆ। ਜਦੋਂ ਅਦਾਲਤ ਨੇ ਬੇਲ ਦੇ ਦਿੱਤੀ, ਤੁਸੀਂ ਇਹ ਗੱਲ ਕਹਿ ਸਕਦੇ ਹੋ ਵੀ ਕੇਸ ਨੂੰ ਪ੍ਰਭਾਵਿਤ ਕਰਨ ਵਾਲੀ ਕੋਈ ਕਾਰਵਾਈ ਨਾ ਕੀਤੀ ਜਾਵੇ, ਬਾਕੀ ਤੁਸੀਂ ਕਾਰਵਾਈ ਕਰੋ। ਕੱਲ੍ਹ ਤੇ ਸੁਪਰੀਮ ਕੋਰਟ ਇਹ ਗੱਲ ਕਹਿੰਦੀ ਸੀਗੀ ਵੀ ਦਸਤਖਤ ਕਰਨ ਤੋਂ ਮਨਾ ਇਹਨਾਂ ਨੂੰ ਕਿਹਨੇ ਕੀਤਾ ਵਾ? ਜੇਲ੍ਹ ਦੇ ਵਿੱਚ ਇੱਕ ਮੰਤਰੀ ਸੀਗਾ ਕੇਜਰੀਵਾਲ, ਬਾਹਰ ਆ ਕੇ ਡੰਮੀ ਮੁੱਖ ਮੰਤਰੀ ਬਣ ਗਿਆ।
ਹੂੰ
ਇਸ ਕਰਕੇ ਪੋਸਿਬਿਲਿਟੀ ਆ ਵੀ ਫਰਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਇਲੈਕਸ਼ਨ, ਹੁਣ ਮਹੀਨੇ ਰਹਿ ਗਏ ਸਿਰਫ ਚਾਰ ਪੰਜ, ਤੇ ਉਹਨਾਂ ਕੋਲ ਇੱਕੋ ਹੀ ਰਸਤਾ ਬਚਿਆ ਵੀ ਜੇ ਹੋਰ ਕਿਸੇ ਨੂੰ ਨਹੀਂ, ਆਪਣੀ ਘਰਵਾਲੀ ਦੇ ਸਿਰ ਦੇ ਉੱਤੇ ਮੁੱਖ ਮੰਤਰੀ ਦਾ ਤਾਜ ਰੱਖ ਦੇਣ ਰੱਖ ਦੇਣ ਤੇ ਆਪ ਜਿਹੜਾ ਸੀ ਐਜ ਏ ਵਰਕਰ ਕੰਮ ਕਰਨ ਦਿੱਲੀ ਦੇ ਵਿੱਚ, ਫਿਰ ਤੇ ਗੱਲ ਬਣ ਜੂਗੀ। ਜੇ ਨਹੀਂ ਤੇ ਜੇ ਲੋਕਾਂ ਦੇ ਮਸਲੇ ਇਦਾਂ ਹੀ ਲਟਕਦੇ ਰਹੇ, ਕੋਈ ਫਾਈਲ ਕਲੀਅਰ ਨਹੀਂ ਹੋਈ, ਕੋਈ ਕੰਮ ਨਾ ਹੋਇਆ, ਤੇ ਫਿਰ ਇਲੈਕਸ਼ਨ ਦੇ ਉੱਤੇ ਪ੍ਰਭਾਵ ਪੈ ਸਕਦਾ। ਸਭ ਤੋਂ ਵਧੀਆ ਚਾਂਸ ਇਹਦੇ ਆ ਵੀ ਉਹਨਾਂ ਨੂੰ ਕੇਜਰੀਵਾਲ ਨੂੰ ਆਪਣੀ ਪਤਨੀ ਨੂੰ ਮੁੱਖ ਮੰਤਰੀ ਬਣਾ ਸਕਦੇ ਆ। ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਸਤੰਬਰ ਦੇ ਵਿੱਚ ਜਿਹੜੀ ਉਹਨਾਂ ਦੀ ਪਤਨੀ ਆ ਉਹ ਮੁੱਖ ਮੰਤਰੀ ਬਣ ਸਕਦੀ ਆ, ਲੇਕਿਨ ਹੁਣ ਹਰਿਆਣੇ ਦੀ ਚੋਣ ਆ ਗਈ ਆ।
ਬਿਲਕੁਲ
ਹਰਿਆਣੇ ਦੀ ਚੋਣ ਤੋਂ ਬਾਅਦ ਇਹ ਪੈਸੇ ਪੋਸਿਬਿਲਿਟੀ ਆ ਵੀ ਸੁਨੀਤਾ ਕੇਜਰੀਵਾਲ ਜਿਹੜੀ ਆ ਉਹ ਦਿੱਲੀ ਦੀ ਮੁੱਖ ਮੰਤਰੀ ਹੋਵੇਗੀ। ਜੀ
ਜੀ। ਭੱਟੀ ਸਾਹਿਬ, ਉਧਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਿਹੜੇ ਆ ਉਹ ਦਿੱਲੀ ਚਲੇ ਗਏ ਆ ਲੱਡੂਆਂ ਦਾ ਡੱਬਾ ਲੈ ਕੇ।
ਵੇਖੋ, ਲੱਡੂਆਂ ਦਾ ਡੱਬਾ ਲੈ ਜਾਣ ਤੇ ਭਾਵੇਂ ਦੋ ਕਿਲੋ ਵੜੇਵੇਂ ਲੈ ਜਾਣ, ਕੋਈ ਫਰਕ ਨਹੀਂ ਪੈਂਦਾ, ਵੜੇਵੇਂ ਤਾਕਤਵਰ ਹੁੰਦੇ ਆ ਨਾ।
ਹੂੰ
ਇਸ ਕਰਕੇ ਮੇਰਾ ਇਹ ਕਹਿਣ ਤੋਂ ਭਾਵ ਆ ਵੀ ਚਲੇ ਗਏ ਚੰਗੀ ਗੱਲ, ਉਹਨਾਂ ਬਾਣਾ ਜਾਣਾ ਬਣਦਾ ਵੀ ਸੀਗਾ, ਲੇਕਿਨ ਉਹ ਇਹਨਾਂ ਕੋਲ ਬਹੁਤੇ ਸੰਤੁਸ਼ਟ ਨਹੀਂ ਹੈਗੇ। ਫਿਰ ਦੂਸਰੀ ਚੀਜ਼, ਅੱਜ ਦੀ ਡੇਟ ਦੇ ਵਿੱਚ ਕੇਜਰੀਵਾਲ ਨਾਲੋਂ ਜਿਹੜੀ ਆ ਸ਼ਾਹ ਨਾਲ ਜਿਹੜੀ ਜ਼ਿਆਦੀ ਨੇੜਤਾ ਵਾ ਬਕਾਇਦਾ ਤੌਰ ਤੇ ਮੁੱਖ ਮੰਤਰੀ ਸਾਹਿਬ, ਲੇਕਿਨ ਸ਼ਾਹ ਹੋਰੀ ਇੰਨੇ ਕੁ ਸਿਆਣੇ ਆ, ਉਹ ਆਪਣਾ ਪੱਲਾ ਨਹੀਂ ਛੱਡਦੇ, ਇਹਨਾਂ ਨੂੰ ਵਰਤਦੇ ਨੇ। ਉਹ ਇਹਨੂੰ ਵਰਤ ਰਹੇ ਨੇ, ਆਪਣਾ ਪੱਲਾ ਨਹੀਂ ਛੱਡ ਰਹੇ। ਜੇ ਤੁਹਾਡੀ ਨੇੜਤਾ ਜਿਹੜੇ ਪੰਜਾਬ ਦਾ ਪੰਦਰਾਂ ਹਜ਼ਾਰ ਕਰੋੜ ਰੁਪਏ ਪਿਆ, ਕੋਈ ਨਹੀਂ ਲਾਉਂਦੇ ਤੁਸੀਂ ਉਹਨਾਂ ਕੋਲ ਜਾ ਕੇ। ਕਰਜ਼ਾ ਤੁਸੀਂ ਦਸ ਹਜ਼ਾਰ ਕਰੋੜ ਰੁਪਏ ਹੋਰ ਮੰਗ ਲਿਆ, ਤੁਹਾਨੂੰ ਦਿਓ ਤੁਸੀਂ, ਉਹ ਨਹੀਂ ਦਿੰਦੇ, ਤੁਸੀਂ ਪ੍ਰਧਾਨ ਮੰਤਰੀ ਨੂੰ ਮਿਲ ਕੇ ਜਾ ਕੇ ਲਓਗੇ, ਮੰਗ ਮੰਗ ਕਰੋਗੇ ਆਪਣੀ। ਜੇ ਨਹੀਂ ਨਾ ਮਿਲਿਆ ਤੇ ਅਗਲੀ ਤਨਖਾਹ ਨਹੀਂ ਦਿੱਤੀ ਜਾਣੀ ਤੁਹਾਡੇ ਕੋਲ। ਇਸ ਕਰਕੇ ਉਹ ਲੱਡੂ ਲੈ ਕੇ ਜਾਣ, ਜੋ ਮਰਜ਼ੀ ਲੈ ਕੇ ਜਾਣ, ਲੇਕਿਨ ਜਿਹੜੀਆਂ ਗੱਲਾਂ ਕੱਲ੍ਹ ਤੇ ਲੈ ਕੇ ਸੱਚ ਹੈ ਨਾ, ਉਹ ਉਹਨਾਂ ਨੂੰ ਭੁਗਤਣੇ ਪੈਣਗੇ, ਜਾਂ ਤਾਂ ਉਹਨਾਂ 'ਚ ਸੁਧਾਰ ਕਰਨਗੇ। ਜੇ ਸੁਧਾਰ ਨਹੀਂ ਕਰਨਗੇ ਤੇ ਫਿਰ ਉਹਨਾਂ ਨੂੰ ਮੈਨੂੰ ਉਮੀਦ ਹੈ ਵੀ ਜਿੱਥੇ ਤੱਕ ਮੈਨੂੰ ਉਮੀਦ ਹੈ ਵੀ ਜੇ ਪੰਜਾਬ ਦਾ ਮੁੱਖ ਮੰਤਰੀ ਨਾ ਬਦਲਿਆ, ਸੁਧਾਰ ਨਾ ਕੀਤੇ ਗਏ, ਤੇ ਫਿਰ ਪੰਜਾਬ 'ਚ ਹਾਲਤ ਜਿਹੜੀ ਆ ਅੱਗੇ ਤੇ ਕਹਿੰਦੇ ਤੁਸੀਂ ਵੇਖੋ ਨਾ, ਅੱਗੇ ਤੇ ਬਾਨਵੇਂ ਸੀਟਾਂ ਆਈਆਂ ਨਾ, ਫਿਰ ਸਿੰਗਲ ਡਿਜਿਟ ਰਹਿ ਜੂ ਉਹਨਾਂ ਦੀ। ਕਿਉਂ? ਆਹ ਜਿਹੜੀ ਲੋਕ ਸਭਾ ਦੀਆਂ ਚੋਣਾਂ ਹੋਈਆਂ, ਸਿਰਫ ਬੱਤੀ ਹਲਕਿਆਂ ਦੇ ਵਿੱਚ ਲੀਡ ਕੀਤੀ ਆ ਆਮ ਆਦਮੀ ਪਾਰਟੀ, ਸਿਰਫ ਬੱਤੀ ਹਲਕਿਆਂ ਦੇ ਵਿੱਚ, ਜਦੋਂ ਕਿ ਪੰਜਾਬ 'ਚ ਸਰਕਾਰ ਆਪਣੀ ਆ, ਮਸ਼ੀਨਰੀ ਦੁਰਵਰਤੋਂ ਕਰ ਸਕਦੇ ਆਪਾਂ, ਸਭ ਕੁਝ ਕਰ ਸਕਦੇ ਹਾਂ। ਤੇ ਜੇ ਬੱਤੀ ਹਲਕਿਆਂ ਦੀ ਤੁਸੀਂ ਲੋਕ ਸਭਾ 'ਚ ਆ ਗਈ ਹੈ ਤੇ ਜਦੋਂ ਦੋ ਸਾਲ ਬਾਅਦ ਇਹਨਾਂ ਹਾਲਾਤਾਂ ਦੇ ਵਿੱਚ ਜਾ ਕੇ ਚੋਣ ਹੁੰਦੀ ਹੈ ਤੇ ਫਿਰ ਕੀ ਬਣੂਗਾ, ਉਹ ਲੋਕਾਂ ਦੇ ਸਾਹਮਣੇ ਆ, ਲੋਕ ਆਪੇ ਫੈਸਲਾ ਕਰਨਗੇ ਫਿਰ ਜੀ।
ਜੀ ਭੱਟੀ ਸਾਹਿਬ, ਉਧਰ ਦੂਜੇ ਪਾਸੇ ਸਾਢੇ ਕੁ ਬਾਰਾਂ ਇੱਕ ਵਜੇ ਖਬਰ ਇਹ ਆਉਂਦੀ ਹੈ ਕਿ ਮਾਨਯੋਗ Punjab and Haryana high court ਨੇ ਇੱਕ ਨੋਟਿਸ ਦਿੱਤਾ। ਨੋਟਿਸ ਇਸ ਸੰਦਰਭ ਦੇ ਵਿੱਚ ਦਿੱਤਾ ਵੀ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਨੇ ਜਦੋਂ ਚੋਣ ਲੜੀ ਤੇ ਕਹਿੰਦੇ ਕੁਝ ਬੇਨਿਯਮੀਆਂ ਹੋਈਆਂ ਨੇ, ਕਿਉਂਕਿ ਇਹਦੇ ਬਾਬਤ ਇੱਕ ਪਟੀਸ਼ਨ ਜਿਹੜੀ ਆ ਉਹ ਇੱਕ ਉਮੀਦਵਾਰ ਜਿਹਦਾ ਨਾਮ ਵਿਕਰਮਜੀਤ ਸਿੰਘ ਦੱਸਿਆ ਜਾਂਦਾ, ਜਿਨ੍ਹਾਂ ਦਾ ਨਾਮ, ਉਹਨਾਂ ਨੇ ਇੱਕ ਪਟੀਸ਼ਨ ਪਾਈ ਸੀ ਵੀ ਜਦੋਂ ਚੋਣ ਪ੍ਰਚਾਰ ਹੋ ਰਿਹਾ ਸੀ ਤੇ ਬੜੇ ਵੱਡੇ ਪੱਧਰ ਦੇ ਉੱਤੇ ਬੇਨਿਯਮੀਆਂ ਹੋਈਆਂ ਸੀ। ਹੁਣ ਉਹਨੂੰ ਲੈ ਕੇ ਹਾਈ ਕੋਰਟ ਨੇ ਇੱਕ ਨੋਟਿਸ ਜਾਰੀ ਕੀਤਾ।
ਇਹ ਚੁੱਪ ਕਰਕੇ ਪੰਜ ਸਾਲ ਲੰਘ ਜਾਣਗੇ ਜੀ। ਤੁਸੀਂ ਪੁੱਛੋ ਕਿਵੇਂ?
ਕਿਵੇਂ?
ਇੱਕ ਨਹੀਂ, ਇਹ ਨੋਟਿਸ ਸਤਾਈ ਬੰਦਿਆਂ ਨੂੰ ਜਾਰੀ ਹੋਇਆ, ਜਿਹੜੇ ਸਤਾਈ ਦੇ ਸਤਾਈ ਉਮੀਦਵਾਰ ਉਹਨਾਂ ਸਾਰਿਆਂ ਨੂੰ ਨੋਟਿਸ ਜਾਰੀ ਹੋਏ ਦੇ ਬਾਰੇ ਹੋਇਆ। ਦੋਸ਼ ਇਹਨਾਂ ਤੇ ਇਹ ਲਾਇਆ ਵਿਕਰਮਜੀਤ ਸਿੰਘ ਨੇ, ਪਹਿਲੀ ਗੱਲ ਤੇ ਇਹਨਾਂ ਨੇ ਆਪਣੀ ਜਿਹੜੀ ਜਾਇਦਾਦ ਸੀਗੀ ਉਹਦਾ ਸਹੀ ਵੇਰਵਾ ਨਹੀਂ ਦਿੱਤਾ, ਤੇ ਦੂਸਰਾ ਇਹਨਾਂ ਕਿਹਾ ਜਿਹੜਾ ਖਰਚਾ ਕੀਤਾ ਉਹਦਾ ਪ੍ਰੋਪਰ ਵੇਰਵਾ ਨਹੀਂ ਦਿੱਤਾ। ਤੀਸਰੀ ਚੀਜ਼ ਇਹਨਾਂ ਕਿਹਾ ਜੀ ਧਾਰਮਿਕ ਸਥਾਨਾਂ ਦੀ ਦੁਰਵਰਤੋਂ ਕੀਤੀ, ਉੱਥੇ ਇਹਨਾਂ ਰੈਲੀਆਂ ਕੀਤੀਆਂ, ਮੀਟਿੰਗਾਂ ਕੀਤੀਆਂ। ਇਹਦੀ ਰਿਪੋਰਟ ਬਕਾਇਦਾ ਤੌਰ ਤੇ ਜਦੋਂ ਅਬਜ਼ਰਵਰ ਕੋਲ ਲੈਣਗੇ, ਅਬਜ਼ਰਵਰ ਕੀ ਕਹੂਗਾ? ਨਹੀਂ ਜੀ ਇਹੋ ਜਿਹੀ ਗੱਲ ਤੇ ਵਾਪਰੀ ਕੋਈ ਸਾਡੇ ਕੋਲ ਤੇ ਕੋਈ ਨੋਟਿਸ ਨਹੀਂ ਹੈਗੀ। ਇਹਨੂੰ ਘੱਟੋ ਘੱਟ ਤਰੀਕਾਂ ਹੁੰਦਿਆਂ ਨੂੰ ਪੈਂਦਿਆਂ ਨੂੰ ਇੱਕ ਤਰੀਕ ਤੇ ਹੁਣ ਅਜੇ ਤੱਕ ਅਜੇ ਤੱਕ ਜਿਹੜੀ ਕੋਰਟ ਨੇ ਤਰੀਕ ਦੱਸੀ ਨਹੀਂ ਕਿੰਨੀ ਹੈਗੀ ਆ, ਅਗਲੇ ਸਾਲ ਦੀ ਪੈਂਦੀ ਕਿ ਇਸ ਸਾਲ ਦੀ ਪੈਂਦੀ, ਕਦੋਂ ਪੈਂਦੀ ਇਹਦੇ ਪਤੇ ਤੱਕ ਲੱਗਾ। ਲੇਕਿਨ ਇਹ ਪੰਜ ਸਾਲ ਆਰਾਮ ਨਾਲ ਕੱਢ ਦੇਣਗੇ। ਬੇਸ਼ੱਕ ਵਿਕਰਮਜੀਤ ਸਿੰਘ ਹੋਰੀ ਇੱਕ ਪਟੀਸ਼ਨ ਹੋਰ ਪਾ ਦੇਣ, ਦੋ ਪਾ ਦੇਣ, ਤਿੰਨ ਪਾ ਦੇਣ, ਕੋਈ ਫਰਕ ਨਹੀਂ ਪੈਣ ਲੱਗਾ। ਇੰਦਰਾ ਗਾਂਧੀ ਦੀ ਇਲਾਹਾਬਾਦ ਹਾਈ ਕੋਰਟ ਦੇ ਵਿੱਚ ਇਸੇ ਪੈਟਰਨ ਤੇ ਸੀ ਨਾ ਜੋ ਪਟੀਸ਼ਨ ਪਾਈ ਸੀਗੀ, ਲੇਕਿਨ ਉਹ ਜੱਜ ਬੜਾ ਜੀ ਤੇਜ਼ ਸੀਗਾ, ਮੁਸਲਮਾਨ ਜੱਜ ਸੀਗਾ, ਉਹਨੇ ਕੜਾਕੇ ਕਰਤੇ ਫੜ ਕੇ ਦਿਲਾਂ ਦੇ ਵਿੱਚ ਵੀ ਨਹੀਂ ਵੀ ਆਹ ਗਲਤ ਆ। ਲੇਕਿਨ ਪੱਚੀ ਜੂਨ ਉੱਨੀ ਸੌ ਪਝੱਤਰ ਨੂੰ ਐਮਰਜੈਂਸੀ ਡਿਕਲੇਅਰ ਕਰਦੀ ਆ ਬੀਬੀ ਇੰਦਰਾ ਗਾਂਧੀ, ਲੇਕਿਨ ਚੌਵੀ ਜੂਨ ਉੱਨੀ ਸੌ ਪਝੱਤਰ ਨੂੰ ਬਕਾਇਦਾ ਤੌਰ ਤੇ ਫੈਸਲਾ ਆਉਂਦਾ ਸੁਪਰੀਮ ਕੋਰਟ ਤੋਂ ਵੀ ਜਿਹੜਾ ਹਾਈ ਕੋਰਟ ਦਾ ਫੈਸਲਾ ਵਾ ਉਹ ਸੁਪਰੀਮ ਕੋਰਟ ਨੇ ਪਲਟ ਦਿੱਤਾ, ਉਹਦੇ ਹੱਕ 'ਚ ਦੇ ਦਿੱਤਾ ਵਾ। ਐਮਰਜੈਂਸੀ ਫਿਰ ਵੀ ਲੱਗ ਜਾਂਦੀ। ਲੇਕਿਨ ਉਹ ਹਾਲਾਤ ਤੇ ਇਹਨਾਂ ਹਾਲਾਤਾਂ ਦਾ ਜ਼ਮੀਨ ਅਸਮਾਨ ਦਾ, ਉੱਥੇ ਪ੍ਰਧਾਨ ਮੰਤਰੀ ਸੀ, ਇੱਥੇ ਵਿਕਰਮਜੀਤ ਸਧਾਰਨ ਵਿਅਕਤੀ ਹੈ। ਸਤਾਈ ਬੰਦਿਆਂ ਨੂੰ ਨੋਟਿਸ ਕੱਢਿਆ ਤੁਸੀਂ, ਟਾਈਮ ਦੇ ਦਿੱਤਾ ਜੀ ਛੇ ਮਹੀਨੇ ਦਾ, ਤਾਰ ਚਾਰ ਮਹੀਨੇ ਦਾ, ਉਹ 'ਚੋਂ ਚਾਰ ਬੰਦੇ ਆਏ ਬਾਕੀ ਨਾ ਆਏ, ਫਿਰ ਨੋਟਿਸ ਕੱਢੋਗੇ ਫਿਰ ਚਾਰ ਆ ਗਏ, ਫਿਰ ਬਾਕੀ ਨਾ, ਤੇ ਆਟੋਮੈਟਿਕਲੀ ਪੰਜ ਸਾਲ ਨਿਕਲ ਜਾਣੇ ਆ। ਇਹਨਾਂ ਪਟੀਸ਼ਨਾਂ ਪੁਟੀਸ਼ਨਾਂ ਬਹੁਤਾ ਕੁਝ ਬਣਦਾ ਨਹੀਂ, ਕੋਈ ਠੋਸ ਆਧਾਰ ਤੇ ਬਣਿਆ ਨਹੀਂ ਵੀ ਜੇ ਤੁਸੀਂ ਕਹੋ ਵੀ ਵੋਟਾਂ ਦੀ ਹੇਰਾਫੇਰੀ ਕੀਤੀ ਹੈ।
ਜਿੰਨਾ ਕੁ ਮਾਰਜਿਨ ਆ ਉਹਦੇ ਹਿਸਾਬ ਨਾਲ ਤੁਸੀਂ ਉਹ ਵੀ ਦੋਸ਼ ਲਾ ਦਿਓ ਵੀ ਨਹੀਂ ਬਣਦਾ। ਇਹਦੇ ਵਿੱਚ ਆਬਜ਼ਰਵਰ ਜਿਹੜੇ ਆ ਉਹਨਾਂ ਦੀ ਗਵਾਹੀ ਹੋਣੀ ਆ, ਰਿਟਰਨਿੰਗ ਅਫਸਰ ਦੀ ਗਵਾਹੀ ਹੋਣੀ ਆ, ਬਕਾਇਦਾ ਤੇ ਪ੍ਰੈਜ਼ਾਈਡਿੰਗ ਅਫਸਰ ਦੀ ਗਵਾਹੀ ਹੋਣੀ। ਕਿੰਨਾ ਸਮਾਂ ਲੱਗੂ ਇਹਨਾਂ ਨੂੰ, ਤੁਸੀਂ ਆਪ ਹਿਸਾਬ ਲਾ ਲਓ। ਇਸ ਕਰਕੇ ਮੈਨੂੰ ਨਹੀਂ ਉਮੀਦ ਵੀ ਤਾਂ ਕੁਝ ਬਣੇ, ਇਸ ਚਰਚਾ ਦਾ ਵਿਸ਼ਾ ਜ਼ਰੂਰ ਰਹੂਗੀ ਜੀ।
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਵਾਸਤੇ ਦਿੰਦੇ ਹੋ ਤੇ ਸਾਡੇ ਸੁਣਨ ਵਾਲੇ ਵਨ ਇੰਡੀਆ ਦੇ ਜਿੰਨੇ ਵੀ ਸਬਸਕ੍ਰਾਈਬਰਸ ਆ, ਦਰਸ਼ਕ ਆ, ਉਹ ਪਸੰਦ ਵੀ ਕਰਦੇ ਆ, ਕਮੈਂਟ ਵੀ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਤੁਹਾਡਾ ਵੀ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ, ਧੰਨਵਾਦ।